ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਅ, ਨਕੋਦਰ ਦੇ ਨਜ਼ਦੀਕ ਪਿੰਡ ਆ ਅ, ਬੀਰ ਪਿੰਡ, ਜਿੱਥੇ ਅ, ਬਾਬਾ ਰੋੜੀ ਸਾਹਿਬ ਦਾ ਜਿਹੜਾ ਅ, ਗੁਰਦੁਆਰਾ ਸਾਹਿਬ ਹੈ, ਇੱਥੇ ਅ, ਬੜੀ ਸ਼ਰਧਾ ਹੈ ਇੱਥੇ ਦੇ ਲੋਕਾਂ ਵੱਲੋਂ, ਜਿਹੜੇ ਕਿ ਅ, ਅ, ਵੱਡੇ ਪੱਧਰ ਦੇ ਉੱਤੇ ਜਿਹੜੇ ਅਖੰਡ ਪਾਠ ਜਿਹੜੇ ਆ ਉਹਨਾਂ ਦੇ ਅ, ਆਰੰਭ ਕੀਤੇ ਗਏ। ਅੱਜ ਸਾਡੇ ਨਾਲ ਜਸਵੀਰ ਸਿੰਘ ਜੀ ਉੱਪਲ ਨੇ, ਅ, ਬਹੁਤ ਅ, ਜਿਹੜੇ ਸਮਾਜ ਸੇਵਕ ਨੇ ਔਰ ਅ, ਬਹੁਤ ਵੱਡੀਆਂ ਵੱਡੀਆਂ ਸੰਸਥਾਵਾਂ ਦੇ ਨਾਲ ਇਹਨਾਂ ਦੇ ਅ, ਅੱਛੇ ਸੰਬੰਧ ਨੇ, ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੀ ਸੰਗਤ ਨੂੰ ਗੁਰੂ ਫਤਿਹ ਬੁਲਾਓ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਅ, ਸਿੰਘ ਸਾਹਿਬ, ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹਦੇ ਬਾਰੇ ਕੁਝ ਜਾਣ ਤੱਕ ਦੇ ਦਰਸ਼ਕਾਂ ਨੂੰ।
ਇਹ ਪਹਿਲਾਂ ਤੁਹਾਡੇ ਚੈਨਲ ਦਾ ਮੈਂ ਬੜਾ ਧੰਨਵਾਦ ਹਾਂ ਕਿ ਤੁਸੀਂ ਇੱਥੇ ਸਾਨੂੰ ਕਵਰ ਕਰਨ ਆਏ ਹੋ, ਸੋਹਲ ਸਾਹਿਬ।
ਜੀ।
ਇਹ ਗੁਰਦੁਆਰਾ ਸਾਹਿਬ ਸਾਡੇ ਜਨਮ ਤੋਂ ਪਹਿਲਾਂ ਦੇ ਹੋਂਦ ਚ ਆਏ ਆ ਗੁਰਦੁਆਰਾ ਸਾਹਿਬ।
ਜੀ।
ਸਾਡੇ ਪੁਰਖਿਆਂ ਦੇ ਸਰਦਾਰ ਦਲੀਪ ਸਿੰਘ ਜੀ ਸਾਡੇ ਉੱਪਲ ਬਾਬਾ ਜੀ ਸੀ ਤੇ ਉਹਨਾਂ ਦੇ ਇਹ ਪਹਿਲਾਂ ਸੇਵਾ ਆਰੰਭ ਕੀਤੀ। ਲਗਭਗ ਸੱਤਰ ਸਾਲ ਤੋਂ ਅਸੀਂ ਇਹ ਸੁਣਿਆ ਕਿ ਮੇਲਾ ਆਰੰਭ ਹੋਇਆ ਜੋ ਅੱਜ ਅੱਜ ਲੜੀਵਾਰ ਅਖੰਡ ਪਾਠ ਸਾਹਿਬ, ਚੁਰਾਨਵੇਂ ਅਖੰਡ ਪਾਠ ਸਾਹਿਬ ਦੀ ਲੜੀਵਾਰ ਚੱਲ ਰਿਹਾ।
ਜੀ। ਜੀ।
ਇਕੱਤੀ ਅਖੰਡ ਪਾਠ ਸਾਹਿਬ ਅਸੀਂ ਆਰੰਭ ਕੀਤੇ ਸੀ ਦਸ ਤਰੀਕ ਨੂੰ, ਬਾਰਾਂ ਨੂੰ ਭੋਗ ਪਾਏ ਸੀ। ਬਾਰਾਂ ਆਰੰਭ ਕੀਤੇ, ਇਕੱਤੀ ਉਹਨਾਂ ਦੇ ਅੱਜ ਭੋਗ ਪਾਏ ਆ।
ਜੀ।
ਬਾਕੀ ਅੱਜ ਬੱਤੀ ਅਖੰਡ ਪਾਠ ਸਾਹਿਬ ਆਰੰਭ ਹੋਏ, ਉਹਨਾਂ ਦੇ ਭੋਗ ਅਸੀਂ ਐਤਵਾਰ ਨੂੰ ਬੜੀ ਧੂਮ-ਧਾਮ ਨਾਲ ਇੱਥੇ ਰਾਗੀ ਢੱਡ ਸਿੰਘ ਸਤ ਤਰਸੇਮ ਸਿੰਘ ਜੀ ਮੋਰਾਂ ਵਾਲੀ ਜੋ ਕੀਰਤਨ ਜਥਾ ਜਿਹੜਾ ਬਹੁਤ ਢਾਡੀ ਕਵੀਸ਼ਰੀ ਜਥਾ, ਸ਼੍ਰੋਮਣੀ ਕਮੇਟੀ ਵੀ ਉਹਨਾਂ ਨੂੰ ਮਾਨਤਾ ਦੇ ਚੁੱਕੀ ਆ, ਕਵੀਸ਼ਰ ਕਰਨ ਆ ਰਿਹਾ, ਆਪਣੀ ਕਵੀਸ਼ਰੀ ਜਥਾ ਲੈ ਕੇ ਆ ਰਿਹਾ।
ਜੀ।
ਔਰ ਉਸ ਤੋਂ ਬਾਅਦ ਬੌਲਦ ਦੀਆਂ ਦੌੜਾਂ ਜੋ ਸਾਹਮਣੇ ਸਾਡੀ ਜੱਦੀ ਪੁਸ਼ਤੀ ਜ਼ਮੀਨ ਆ ਪੜਦਾਦੇ ਬਾਬਿਆਂ ਦੀ, ਉਹ ਜ਼ਮੀਨ ਦੇ ਵਿੱਚ ਜੋ ਹਲਟ ਦੌੜਾਂ ਹੋਣਗੀਆਂ, ਵੱਡੇ ਪੱਧਰ ਤੇ ਉਹਨਾਂ ਦੇ ਨਾਮ ਰੱਖੇ ਗਏ ਨੇ। ਸਾਰੀ ਸੰਗਤ ਬੀਰ ਪਿੰਡ ਦੀ, ਸਾਡੀ ਕਮੇਟੀ, ਮੈਂ ਮੁੱਖ ਸੇਵਾਦਾਰ ਇਹ ਗੁਰਦੁਆਰਾ ਸਾਹਿਬ ਦੀ ਅਸੀਂ ਜੋ ਸੇਵਾ ਕਰਦੇ ਹਾਂ ਬੜੇ ਸਾਲ ਤੋਂ, ਔਰ ਦੇਸ਼ਾਂ ਵਿਦੇਸ਼ਾਂ ਸਾਡੇ ਬਹੁਤ ਸਾਰੇ ਵੀਰ ਜੋ ਸੇਵਾ ਕਰਦੇ ਆ, ਸਾਰਾ ਨਗਰ, ਆਲੇ ਦੁਆਲੇ ਸੰਗਤ, ਅਸੀਂ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦੇ ਹਾਂ।
ਅ, ਸਰ, ਅ, ਇਹਦੀ ਇੱਕ ਅ, ਬਹੁਤ ਜ਼ਿਆਦਾ ਇਲਾਕੇ ਦੇ ਵਿੱਚ ਚਰਚਾ ਹੈ ਕਿ ਅੱਜ ਕੱਲ ਜਹਾਜ਼ ਬਹੁਤ ਚੜ੍ਹ ਰਿਹਾ ਹੈ ਇੱਥੇ ਜੀ, ਔਰ ਜਿਹੜੀ ਅ, ਸ਼ਰਧਾ ਹੈ ਜਿਹੜੀ ਬਾਹਰ ਦੇ ਲੋਕਾਂ ਦੀ ਬਹੁਤ ਜ਼ਿਆਦਾ ਹੈ ਜੀ।
ਅਸੀਂ ਕਿਸੇ ਦੀ ਸ਼ਰਧਾ ਨੂੰ ਤਾਂ ਨਹੀਂ ਰੋਕ ਸਕਦੇ ਜੀ, ਪਰ ਪਿੱਛੇ ਜਿਹੇ ਅਕਾਲ ਤਖਤ ਸਾਹਿਬ ਨੇ ਇੱਕ ਹੁਕਮਨਾਮਾ ਜਾਰੀ ਕੀਤਾ ਸੀ ਕਿ ਇਹ ਜਹਾਜ਼ ਜਿਹੜੇ ਨਾ ਚੜਾਓ।
ਜੀ। ਜੀ। ਜੀ।
ਮੈਂ ਤਾਂ ਇਸ ਗੱਲ ਨੂੰ ਜੋ ਵਿਦੇਸ਼ਾਂ 'ਚ ਪੱਕੇ ਹੋਣ ਦੀ ਅਰਦਾਸ ਕਰਦੇ, ਮੈਂ ਤੇ ਇਸ ਗੱਲ ਨੂੰ ਪੰਜਾਬ ਦੀ ਤਰਾਸਦੀ ਸਮਝਦਾ ਕਿ ਅਸੀਂ ਆਪਣੇ ਇੱਦਾਂ ਜਰਖੇਜ਼ ਜ਼ਮੀਨਾਂ ਛੱਡ ਕੇ ਵਿਦੇਸ਼ਾਂ ਵਿੱਚ ਜਾ ਕੇ, ਇਸ ਵੇਲੇ ਕੈਨੇਡਾ ਦਾ ਬਹੁਤ ਬੁਰਾ ਹਾਲ ਆ। ਮੈਂ ਵੀ ਉਸ ਤਰਾਸਦੀ ਦਾ ਸ਼ਿਕਾਰ ਹਾਂ ਕਿ ਮੇਰੇ ਬੱਚੇ ਵੀ ਬਾਹਰ ਆ। ਬਹੁਤਾ ਵਧੀਆ ਨਹੀਂ ਹੈ ਕੈਨੇਡਾ ਵਿੱਚ ਜੇ ਤੁਸੀਂ ਉੱਥੇ ਹਾਲਾਤ ਆ ਜੋ, ਚਲੋ ਬਾਕੀ ਕਿਸੇ ਦੀ ਸ਼ਰਧਾ ਨੂੰ ਅਸੀਂ ਕਹਿ ਨਹੀਂ ਸਕਦੇ, ਪਰ ਅਕਾਲ ਤਖਤ ਵੱਲੋਂ ਹੁਕਮ ਹੋਇਆ ਸੀ ਕਿ ਜੇ ਜਹਾਜ਼ ਚੜ੍ਹਾਉਣੇ ਬੰਦ ਕਰਾ ਦਿਓ।
ਜੀ, ਅ, ਇਹ ਜੇ- ਜਿਹੜਾ ਇਹ ਫੰਕਸ਼ਨ ਆ, ਇਹ ਕਿੰਨਾ ਟਾਈਮ ਚੱਲੇਗਾ ਜੀ?
ਇਹ ਲੜੀਵਾਰ ਜੀ ਅਸੀਂ ਸੋਮਵਾਰ ਤੋਂ ਆਰੰਭ ਕੀਤੇ ਸੀ ਤਾਂ ਐਤਵਾਰ ਨੂੰ ਸਾਹਿਬ ਇਹਨਾਂ ਦਾ ਸਮਾਪਤੀ ਆ। ਹਰ ਸਾਲ ਇੱਥੇ ਇਸੇ ਤਰ੍ਹਾਂ ਹੀ ਚੜੇ ਹਾੜ ਜੋ ਅਸੀਂ ਮੇਲਾ ਕਰਵਾਉਂਦੇ ਆ ਬਾਬੇ ਦਾ। ਬਹੁਤ ਸਾਲਾਂ ਤੋਂ ਪਹਿਲਾਂ ਸੰਤ ਰਾਮਾਨੰਦ ਜੀ ਹੁੰਦੇ ਸੀ, ਉਹ ਕਰਾਉਂਦੇ ਹੁੰਦੇ ਸੀ। ਪਿੱਛੋਂ ਰਾਮਪੁਰ ਦੇ ਸੀ, ਨਾਮ ਵੀ ਰਾਮਾਨੰਦ ਜੀ ਸੀ ਸੰਤਾਂ ਦਾ। ਹੌਲੀ ਹੌਲੀ ਇਹ ਸਥਾਨ ਲੋਕਾਂ 'ਚ ਬਹੁਤ ਜ਼ਿਆਦਾ ਜੋ ਸ਼ਰਧਾ ਲੋਕਾਂ ਨੇ ਵਧੀ ਆ, ਦੇਸ਼ਾਂ ਵਿਦੇਸ਼ਾਂ ਲੋਕਾਂ ਦੇ ਕਾਰੋਬਾਰ ਸੈੱਟ ਹੋਏ ਆ। ਅੱਜ ਇਸ ਮੁਕਾਮ ਤੇ ਪਹੁੰਚ ਗਿਆ ਕਿ ਸਾਰੀ ਦੁਨੀਆ ਇਹਨੂੰ ਮੰਨਦੀ ਆ। ਸਾਰੇ ਲੋਕੀ ਇੱਥੇ ਆਉਂਦੇ ਬਾਹਰੋਂ, ਅਮਰੀਕਾ 'ਚ ਬਹੁਤ ਮੇਰੇ ਤਾਏ ਚਾਚੇ ਦੇ ਪੁੱਤ ਆਏ ਆ। ਸਾਰੇ ਇੱਥੇ ਜੋ ਲੜੀਵਾਰ ਜੋ ਇਹਨਾਂ ਨੇ ਆਰੰਭ ਕੀਤੇ ਆ, ਸਾਰੇ ਉਹ ਸ਼ਰਧਾ ਸਾਰੇ ਮੱਥਾ ਟੇਕਣ ਆਉਂਦੇ ਆ। ਪਰਮਾਤਮਾ ਸਾਰਿਆਂ ਦੀਆਂ ਆਸਾਂ ਨੂੰ ਪੂਰ ਪਾਵੇ, ਅਸੀਂ ਤਾਂ ਇਹ ਅਰਦਾਸ ਕਰਦੇ ਹਾਂ।
ਅ, ਉੱਪਲ ਸਾਹਿਬ, ਇਹ ਅ, ਜਿਹੜੇ ਲੰਗਰ ਆ ਇਹ ਵੀ ਉਹ ਟੁੱਟੀ ਚੱਲਦੇ ਆ ਜੀ, ਇਹਦੇ ਬਾਰੇ ਵੀ ਦੱਸੋ।
ਲੰਗਰ ਤਾਂ ਸੋ ਸਾਹਿਬ ਤਕਰੀਬਨ ਇੱਥੇ ਹਰ ਮਹੀਨੇ ਹੀ ਕੋਈ ਦਿਨ ਸੁੱਧ ਹੋਵੇ, ਕੋਈ ਅਖੰਡ ਪਾਠ ਸਾਹਿਬ ਕਰਵਾਉਂਦਾ, ਵਿਸਾਖੀ ਦਾ ਮੇਲਾ, ਨਵੇਂ ਸਾਲ ਦਾ ਮੇਲਾ ਹੋਵੇ, ਲੰਗਰ ਤਾਂ ਪ੍ਰਮਾਤਮਾ ਨੇ ਉਦਾਂ ਹੀ ਬਹੁਤ ਇੱਥੇ ਬਖਸ਼ਿਸ਼ ਕੀਤੀ ਆ। ਉਹ ਕਮੀ ਨਹੀਂ ਕਿ ਬਾਰੀ ਨਹੀਂ ਆਉਂਦੀ ਲੋਕਾਂ ਦੀ ਬਹੁਤ ਜ਼ਿਆਦਾ। ਹੁਣ ਵੀ ਅਸੀਂ ਆਪ ਮਨਾ ਕੀਤਾ ਕਿ ਬਹੁਤ ਜ਼ਿਆਦਾ ਕਈ ਵਾਰੀ ਸਾਡੇ ਕੋਲ ਇੰਨਾ ਪ੍ਰਬੰਧ ਨਹੀਂ ਹੁੰਦਾ, ਨਹੀਂ ਤਾਂ ਅਖੰਡ ਪਾਠ ਸਾਹਿਬ ਹੋਰ ਵੀ ਹੋ ਸਕਦੇ ਸੀ, ਪਰ ਅਸੀਂ ਕਿਹਾ ਵੀ ਨਹੀਂ, ਬਸ ਅਸੀਂ ਆਪ ਹੀ ਬੰਦ ਕਰਤਾ ਗਿਆ। ਹੁਣ ਅਗਲੇ ਸਾਲ ਜਾਂ ਵਿਸਾਖੀ ਤੇ ਜਾਂ ਕਿਸੇ ਦਿਨ ਤਿਉਹਾਰ ਤੇ ਜਾਂ ਮੇਲੇ ਤੇ ਜਾਂ ਸੰਗਰਾਂਦ ਦੇ ਉੱਤੇ ਫਿਰ ਅਸੀਂ ਕਰਵਾ ਦਾਂਗੇ ਜ਼ਰੂਰ।
ਦੇਸ਼ ਵਿਦੇਸ਼ ਵਿੱਚ ਜਿਹੜੀਆਂ ਸੰਗਤਾਂ ਅ, ਬਾਬਾ ਜੀ ਦੇ ਪੈਰੋਕਾਰ ਆ ਅ, ਜਾਂ ਜਿਹੜੀ ਨਵੀਂ ਪੀੜ੍ਹੀ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ?
ਨਵੀਂ ਪੀੜ੍ਹੀ ਵੀ ਪਰਸੋਂ ਵਾਲੇ ਦਿਨ ਹੀ ਕੈਨੇਡਾ ਵਿੱਚ ਇਸੇ ਹੀ ਇਤਿਹਾਸਕ ਨਾਂ ਦੇ ਉੱਤੇ ਉੱਥੇ ਵੀ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਕੈਨੇਡਾ ਦੀ ਧਰਤੀ ਸਰੀ ਵਿੱਚ। ਉਹਦਾ ਮੁੱਖ ਸੇਵਾਦਾਰ ਸਾਹਿਬ ਜੋਗਾ ਸਿੰਘ ਆ, ਸਿੱਖ ਪਰਿਵਾਰ ਚੋਂ ਬੀਰ ਪਿੰਡ ਤੋਂ ਹੀ ਆ। ਬੀਰ ਪਿੰਡ ਦੀਆਂ ਸਾਰੀਆਂ ਸੰਗਤਾਂ ਉੱਥੇ ਵੀ ਉਸ ਦਿਨ ਇਸ ਇਤਿਹਾਸਕ ਦਿਨ ਤੇ ਅਰਦਾਸ ਵਿੱਚ ਸ਼ਾਮਲ ਹੋਣਗੀਆਂ, ਸਾਰੇ ਖੁਸ਼ੀਆਂ ਪ੍ਰਾਪਤ ਕਰਨਗੇ। ਸਰੀ ਦੇ ਵਿੱਚ ਸੇਮ ਡੇ ਉਹਨਾਂ ਨੇ ਅਖੰਡ ਪਾਠ ਸਾਹਿਬ ਦੇ ਭੋਗ ਪਾਉਣੇ ਆ, ਸਰੀ ਵਿੱਚ, ਕੈਨੇਡਾ ਵਿੱਚ। ਧੰਨਵਾਦ ਜੀ।
ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
ਅ, ਬਾਬਾ ਰੋੜੀ ਸਾਹਿਬ ਅ, ਜੀ ਦਾ ਜਿਹੜਾ ਇਹ ਅ, ਪਰਬ ਹੈ, ਕਹਿ ਸਕਦੇ ਆ ਕਿ ਇੱਕ ਬਹੁਤ ਮਹਾਨ ਦਿਨ ਹੈ, ਜਿੱਥੇ ਹਰ ਸਾਲ ਜਿਹੜੀ ਇੱਥੇ ਦੀਆਂ ਸੰਗਤਾਂ ਆ, ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਆ, ਉਹਨਾਂ ਵੱਲੋਂ ਜਿਹੜੇ ਅਖੰਡ ਪਾਠ ਇੱਥੇ ਕਰਵਾਏ ਜਾਂਦੇ ਆ ਔਰ ਅਖੰਡ ਪਾਠ ਵੀ ਇਹਨੇ ਜ਼ਿਆਦਾ ਹੁਣੇ ਉੱਪਲ ਸਾਹਿਬ ਕਹਿ ਕੇ ਗਏ ਆ ਕਿ ਇਹ ਅਸੀਂ ਲੋਕਾਂ ਨੂੰ ਮਨਾ ਕੀਤਾ ਕਿ ਬਸ ਆ ਬਾਕੀ ਜਿਹੜੇ ਅਖੰਡ ਪਾਠ ਨੇ ਉਹ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਕੀਤੇ ਜਾਣਗੇ। ਸ਼ਰਧਾ ਦਾ ਇਹ ਜਿਹੜਾ ਸਮੁੰਦਰ ਆ, ਅ, ਵਾਹਿਗੁਰੂ ਕਰੇ ਇਸੇ ਤਰ੍ਹਾਂ ਚੱਲਦਾ ਰਹੇ ਔਰ ਇਹ ਜਿਹੜੀਆਂ ਸੰਗਤਾਂ ਆ, ਇਸੇ ਤਰ੍ਹਾਂ ਅ, ਗੁਰੂ ਘਰਾਂ ਦੇ ਵਿੱਚ ਜੁੜੀਆਂ ਰਹਿਣ। ਔਰ ਨਵੀਆਂ ਪੀੜ੍ਹੀਆਂ ਨੂੰ ਵੀ ਇੱਕ ਸੰਦੇਸ਼ ਦੇ ਕੇ ਗਿਆ ਉੱਪਲ ਸਾਹਿਬ ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਨੌਜਵਾਨ ਅ, ਮੁੰਡੇ ਨੇ, ਕੁੜੀਆਂ ਨੇ, ਉਹ ਇ- ਇਤਿਹਾਸ ਨਾਲ ਜੁੜਨ ਔਰ ਗੁਰੂ ਘਰ ਦੇ ਨਾਲ ਜੁੜਨ। ਕੈਮਰਾ ਪਰਸਨ ਰਵੀ ਸੱਭਰਵਾਲ ਦੇ ਨਾਲ ਸੁਖਵਿੰਦਰ ਸੋਹਲ, ਨਕੋਦਰ।